ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਪਸ਼ੂ ਨੀਲੀ ਰਾਵੀ ਦੇ ਤਾਜ਼ੇ ਸੂਏ, ਇੱਕ ਨੀਲੀ ਦੀ ਝੋਟੀ ਆ ਤੇ ਵੱਡੀ ਮੈਂਹ ਬੂਰੀ ਨੀਲੀ ਸੂਈ ਅੱਜ ਤੇ ਤਾਜ਼ੀ ਸੂਈ ਆ। ਤੇ ਬਾਈ ਨਾਲ ਕਰਦੇ ਗੱਲਬਾਤ, ਵਧੀਆ ਰਿਕਾਰਡ ਵਾਲੀ ਤੇ ਬਾਰਡਰ ਇਲਾਕੇ ਚੋਂ ਬਾਈ ਖਰੀਦ ਕੇ ਲਿਆਇਆ ਆ ਤੇ ਵਧੀਆ ਰਿਕਾਰਡ ਵਾਲੀ ਆ ਤੇ ਬਾਈ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਸਭ ਵਧੀਆ, ਠੀਕ ਠਾਕ।
ਠੀਕ ਠਾਕ ਜੀ?
ਠੀਕ ਠਾਕ ਵੀਰ, ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ, ਭੈਣ ਭਰਾਵਾਂ ਦਾ, ਦੇਸਾਂ ਵਿਦੇਸਾਂ 'ਚ ਬੈਠਿਆਂ ਦਾ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ।
ਤੇ ਅੱਜ ਵੀਰ ਮਹੀਆਂ ਦੇ ਟੋਪੋ ਟੋਪ ਹੀ ਆਉਂਦੀਆਂ, ਵੱਡੀ ਤੋਂ ਵੱਡੀ।
ਹਾਂਜੀ।
ਅੱਜ ਇੱਕ ਚੰਗਾ ਚੋਟੀ ਦਾ ਜਾਨਵਰ ਸੀ ਪੀਸ।
ਠੀਕ ਬਾਈ।
ਤੇ ਆਪਣੇ ਏਰੀਏ ਦੇ ਵਿੱਚ ਵੀਰ ਇੱਥੋਂ ਗੁਰਦਾਸਪੁਰ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ ਸਾਰਿਆਂ ਵੀਰਾਂ ਕੋਲ ਵੀਡੀਓ ਗਈ ਮਹਿੰ ਦੀ।
ਹਾਂਜੀ।
ਤੇ ਸਾਰਿਆਂ ਵਪਾਰੀਆਂ ਨੂੰ ਨਾ ਵੀਡੀਓ ਪਾਈ ਆ।
ਹਾਂਜੀ।
ਤੇ ਪੂਰਾ ਜ਼ੋਰ ਲਾ ਕੇ ਮਹੀਂ ਲਈ ਆ, ਹਿਸਾਬ ਨਾਲ ਬੋਲੀ ਤੇ ਮਹਿੰ ਚੜ੍ਹੀ ਸੀ।
ਠੀਕ ਜੀ।
ਜਿਹੜਾ ਲੈ ਗਿਆ, ਲੈ ਗਿਆ, ਬੋਲੀ ਤੇ ਮਹੀਂ ਚੜ੍ਹੀ, ਪੂਰਾ ਹੀ ਜ਼ੋਰ ਨਾਲ ਮਹਿੰ ਲਈ ਆ।
ਹਾਂਜੀ।
ਤੇ ਗਾੜੀ ਵੇਚਣੇ ਇਹ ਵੀਰ, ਪਹਿਲਾਂ ਜਦੋਂ ਡੰਗਰ ਲਈਏ ਨਾ, ਅਸੀਂ ਗਾਹ ਗੱਲ ਨਹੀਂ ਵੇਂਹਦੇ।
ਹਾਂਜੀ।
ਗਾੜੀ ਜਦੋਂ ਅਸੀਂ ਪਹਿਲਾਂ ਵੀ ਪਹਿਲਾਂ ਕਿਹਾ ਵੀ ਕਈ ਡੰਗਰ ਵੀਰ ਲੈਂਦੇ ਆ ਵੀ ਕਹਿੰਦੇ ਵੀ ਪਹਿਲਾਂ ਵੇਖ ਲਈਏ ਵੀ ਗਾਹਕ ਹੋਊਗਾ ਏਡੀ ਮਹਿੰ ਦਾ ਗਾੜੀ ਚੰਗਾ।
ਹਾਂਜੀ।
ਅਸੀਂ ਇਹ ਗੱਲ ਨਹੀਂ ਵੇਂਹਦੇ।
ਠੀਕ ਹੈ ਜੀ।
ਮਹੀਂ ਹੋਵੇ ਗਾੜੀ।
ਸਹੀ ਗੱਲ ਜੀ।
ਵਿਕਣੇ ਰਹਿਣੀ ਉਹ ਕਰਮ ਆ ਆਪਣੇ।
ਸਹੀ ਗੱਲ ਜੀ।
ਉਹ ਗਾੜੀ ਹੁਣ ਅਸੀਂ ਆਪਣੀ ਕਿਸਮਤ ਲੈਣੀ ਆ, ਪਰ ਮਹਿੰ ਦਰਸ਼ਨੀ ਮਹੀਂ ਆ।
ਹਾਂਜੀ।
ਚੰਗੀ ਜ਼ਬਰ ਵੀਰ।
ਆਓ ਜਿਹੜਾ ਦਰਸ਼ਨ ਕਰਾਈਏ ਮੱਝ ਦੇ।
ਆਲੇ ਦੁਆਲੇ ਦਰਸ਼ਨ ਕਰਾ ਦੇ ਮਹਿੰ ਦੇ।
ਵੇਖੋ ਜੀ।
ਰਾਤ ਦੀ ਸੂਈ ਆ ਵੀਰ, ਕੱਟਾ ਪਾਇਆ ਆ।
ਠੀਕ ਹੈ।
ਤੇ ਮਹੀਂ ਬੱਚੇ ਲੈਣ ਵਾਲੀ ਆ। ਚਲੋ ਗਾਂਹ ਕੋਈ ਵੀਰ ਭਰਾ ਜਿਹੜਾ ਕੋਈ ਬਰੀਡਰ ਲੈ ਜਾਊਗਾ, ਜਿਹੜਾ ਕੋਈ ਚੰਗਾ ਵੀਰ ਲੈ ਜਾਊਗਾ, ਗਾਂਹ ਟੀਕੇ ਚੰਗੇ ਲਵਾਵੇ, ਮਹਿੰ ਬੱਚੇ ਪਾਉਣ ਵਾਲੀ ਆ।
ਹਾਂਜੀ। ਠੀਕ।
ਤੇ ਚਲੋ ਉਹਨਾਂ ਨੇ ਝੋਟੇ ਜਿਹੜੇ ਕੋਲ ਲਵਾਈ ਹੋਊਗੀ, ਹਾਂ, ਵੀ ਉਹ ਉਹੋ ਜਿਹਾ ਬੱਚਾ ਪਾਇਆ।
ਠੀਕ ਜੀ।
ਤੇ ਗਾੜੀ ਆ ਵੀ ਗਾਂਹ ਮਹਿੰ ਬੱਚੇ ਪਾਉਣ ਵਾਲੀ ਆ, ਚੰਗੀ ਜ਼ਬਰ ਮਹੀਂ, ਠੰਡੀ ਧੀਰੀ। ਤੇ 20 ਕਿਲੋ ਦੁੱਧ ਵੀਰ ਮਹਿੰ ਨੇ ਕੰਡੇ ਤੇ ਚੜ੍ਹਾਇਆ, ਪਰ ਜਿੰਨੇ ਕੁ ਵੀਰ ਨੇ ਲੈਣੀ, ਆਪਣੀ ਸਮਝ ਕਰਕੇ ਲੈਣੀ ਆ।
ਠੀਕ ਹੈ ਬਾਈ ਜੀ।
ਉਹਨੇ ਵੇਖ ਹੀ ਲੈਣਾ। ਠੀਕ। ਵੀ ਜਿਹੜਾ ਜਿੱਦਾਂ ਦਾ ਇਹਨੂੰ ਪੰਡਾਲ ਤੇ ਜੋਰ ਲੱਗਾ ਜੁਗਾੜ।
ਹਾਂਜੀ।
ਤੇ ਠੰਡੀ ਧੀਰੀ ਤੇ ਮਨੇਰੇ 3 ਵਜੇ ਦੀ ਅੱਜ ਸੂ ਗਈ ਆ।
ਠੀਕ ਜੀ।
ਹਾਂਜੀ, ਜੇਰ ਸੁੱਟ ਕੇ ਐ ਸਾਫ਼ ਹੋ ਗਈ ਵਧੀਆ ਵਧੀਆ, ਪ੍ਰੋਪਰ ਜੇਰ ਪਾ ਕੇ।
ਇਹਦਾ ਵੀਰ ਜੀ ਨਾਂ ਉੱਥੇ ਰੱਖਿਆ ਸੀ ਮਸਕ ਪਾਣੀ ਵਾਲੀ।
ਠੀਕ ਹੈ ਜੀ।
ਲੇਵੇ ਵੱਲੋਂ ਵੇਖ ਕੇ ਸਭ
ਤੇ ਵੀਡੀਓ ਆਪਣੇ ਕੋਲ ਬਣੀ ਪਈ ਆ, ਬਾਰਡਰ ਦੇ ਲਾਗੋਂ, ਨਾਲ ਲੈਨ ਦੇ ਲਾਗੋਂ ਮਹਿੰ ਲਈ ਆ।
ਠੀਕ ਹੈ।
ਤਾਰਾਂ ਦੇ ਲਾਗੋਂ।
ਠੀਕ।
ਜਿਹੜਾ ਕੋਈ ਵੀਡੀਓ ਇਹਦੀ ਸ਼ਾਰਟ ਵੀ ਪਾਇਆ ਵਾ ਪਿਛਲੇ ਘਰ ਦਾ ਵੀ।
ਹਾਂਜੀ।
ਜਿਹੜਾ ਕੋਈ ਵੀਰ ਭਰਾ ਮੰਗੂਗਾ, ਵੀਡੀਓ ਵਿੱਚ ਸਾਰਾ ਰਿਕਾਰਡ ਦੱਸ ਦਾਂਗੇ ਇਹਦਾ ਜਿਹੜੀ ਗੱਲ।
ਠੀਕ ਹੈ ਬਾਈ ਜੀ।
ਐ ਉਹੋ ਜਿਹੀ ਖੋਟੀ ਮਹਿੰ ਨਹੀਂ, ਖਾਨਦਾਨੀ ਮਹੀਂ ਆ, ਦੁੱਧ ਵਾਲੀ।
ਠੀਕ ਹੈ।
ਅਸਲੀ ਮਹੀਂ ਆ। ਦਰਸ਼ਨ ਵਾਲੀ, ਕੱਲਾ ਕੱਲਾ ਪੈਪ ਤੇ ਜੁਗਾੜ ਤੇ ਠੰਡੀ ਧੀਰੀ ਵੀਰ ਪੂਰੀ ਆ। ਜਦੋਂ ਗਾੜਲੇ ਬੰਨੇ ਵੀਰ ਚੀਜ਼ ਹੋਵੇ ਨਾ, ਪੈਸੇ ਲਾਉਣ ਨਹੀਂ ਪਛਾਂ ਹੁੰਦੇ ਭਾਈ, ਜਾਨਵਰ ਆ। ਇਹ ਵੇਖੋ ਹੁਣ ਕਿਹਦੇ ਕਰਮਾਂ 'ਚ ਆ, ਗਾੜੀ ਵੀਰ ਭਰਾ ਸਾਨੂੰ ਵੀ ਫੋਨ ਤੇ ਪੈਸੇ ਡਏ ਲਾਉਣ।
ਠੀਕ।
ਆਖਣ ਡਏ ਆ। ਤੇ ਜਿਹਦੇ ਕਰਮਾਂ 'ਚ ਜਲ ਪਾਣੀ ਇਹਦਾ ਹੋਇਆ, ਉਹ ਇਹ ਚੱਲ ਜਾਣੀ।
ਠੀਕ ਹੈ ਬਾਈ। ਹਾਂਜੀ। ਚਲੋ ਖੋਲੋ ਬਾਈ।
20 ਕਿਲੋ, 21 ਕਿਲੋ ਵੀਰ ਦੁੱਧ ਮੈਂਹ ਨੇ ਕੰਡੇ ਤੇ ਚਾੜ੍ਹਿਆ। ਠੀਕ ਆ। ਕੋਈ ਆਪ ਲੈ ਜੇ ਜਿਹੜੀ ਗੱਲ ਅੰਦਾਜ਼ਾ ਲਾ ਕੇ ਵੀ ਮੈਂਹ ਨੇ ਕੀ ਕਰਨਾ ਯਾਰ। ਪੂਰੀ ਮੈਂਹ ਸਾਂਭੀ ਆ।
ਵੱਡੇ ਰਿਕਾਰਡ ਵਾਲੀ ਮੈਂਹ ਬਾਈ ਨੇ ਜਾਂਦੀ, ਰਿਕਾਰਡ ਬਣਦਾ ਆ ਤੇ ਵਧੀਆ।
ਮੋੜ ਲਓ ਗਾੜੀ ਗਿੱਲਾ।
ਇਹ ਵੀ ਚਵਾਈਆਂ, ਮੇਲੇ ਚਵਾਈਆਂ ਨੇ ਪੈਂਦੀ ਐ ਇਹੋ ਜਿਹੀ ਮੱਝ ਤੇ ਵਧੀਆ, ਬਹੁਤ ਸੋਹਣੀ।
ਪੂਰੀ ਜ਼ਬਰ ਵੀਰ, ਇਹ ਕੋਈ ਨਿਸ਼ਾਨੀ ਨਹੀਂ ਜਿਹੜੀ, ਸਿੰਗ ਵੀ ਚਿੱਟੇ ਆ।
ਸਹੀ ਗੱਲ।
ਪਿਓਰ ਪੂਰੀ, ਹਰ ਇੱਕ ਚੀਜ਼ ਬਰਾਬਰ ਆ।
ਠੀਕ ਹੈ ਜੀ। ਬਾਬਾ ਜੀ, ਫਿਰ ਕਿਹਨੇ ਫੋਨ ਕੀਤਾ ਸੀ ਤੁਹਾਨੂੰ ਫਿਰ ਮੱਝ ਬਾਰੇ?
ਫੋਨ ਉਹ ਵੀਰ ਆਪਣੇ ਨੇ ਕੀਤਾ, ਬੜਾ ਪ੍ਰੇਮੀ ਬੰਦਾ ਸੀ।
ਠੀਕ ਜੀ। ਖਿਲਾਰ ਦਿਓ, ਖਿਲਾਰ ਦਿਓ, ਖਿਲਾਰ ਦਿਓ।
ਵੇਖਣਾ ਵੀਰ ਜੀ ਜਾ ਕੇ।
ਹਾਂਜੀ।
ਅਸੀਂ ਫਿਰ ਉੱਥੇ ਬਹਿ ਗਏ ਤੇ ਦਰਵਾਜ਼ਾ ਬੰਦ ਕਰ ਲਿਆ ਵੀ ਹੁਣ ਮਹੀਂ ਲੈ ਕੇ ਤੇ ਫੇਰ ਹੀ ਬਾਹਰ ਨਿਕਲਣਾ।
ਠੀਕ ਜੀ।
ਨੀਲੀ ਦੀ ਹੋਵੇ ਫੇਰ ਤਾਂ ਅਸੀਂ ਨਹੀਂ ਉੱਠਦੇ ਉੱਥੋਂ।
ਖਿਲਾਰ ਦਿਓ, ਖਿਲਾਰ ਦਿਓ। ਠੀਕ ਜੀ।
ਹਾਂਜੀ। ਤੇ ਉਹ ਵੀ ਮੰਨ ਗਿਆ ਵੀ ਠੀਕ ਆ, ਤੁਸਾਂ ਮਹੀਂ ਖਰੀਦ ਲਈ ਆ, ਨਹੀਂ ਤੇ ਬੜੀਆਂ ਪਾਰਟੀਆਂ ਆਈਆਂ।
ਚੰਗੇ, ਅਸੀਂ ਜਿੰਨੇ ਕੁ ਸਾਨੂੰ ਨੌਲੇਜ ਆ, ਓਨਾ ਹੀ ਗੱਲ ਦੱਸਾਂਗੇ।
ਹਾਂਜੀ।
ਤੇ ਸਭ ਤੋਂ ਵੀਰ ਮੇਲਿਆਂ 'ਚ ਚਵਾਈਆਂ 'ਚ ਮਹੀਆਂ ਪਾਉਂਦਾ ਵਾ, ਆਪ ਮੇਲੇ ਲਵਾਉਂਦਾ ਵਾ। ਹਾਂਜੀ। ਪੂਰੀ ਮਹੀਂ ਜਿਹੜਾ ਵੀ ਵੀਰ ਲੈ ਜਾਊਗਾ, ਪੂਰੀ 100 ਚੋਂ 100 ਨੰਬਰ ਆ ਨੀਲੀ ਬੂਰੀ ਦੇ।
ਸਹੀ ਗੱਲ।
ਤੇ ਕੋਈ ਇਹ ਨਾ ਵੇਖੇ ਵੀ ਕਈ ਬੰਦੇ ਕਹਿ ਦਿੰਦੇ ਜਿਹੜੇ ਆਮ ਆਮ ਵੀਰ ਘਰਾਂ ਵਾਲੇ ਲੋਕ ਆ ਨਾ, ਹਾਂਜੀ। ਚਲੋ ਮਹੀਆਂ ਬੜੀਆਂ ਬੜੀਆਂ ਰੱਖੀਆਂ ਆ, ਸ਼ੌਂਕ ਆ, ਉਹ ਨੀਲੀ ਰਾਵੀ 'ਚ ਜ਼ਿਆਦਾ ਕੱਦ ਮੰਗਦੇ ਆ। ਹਾਂਜੀ। ਨੀਲੀ ਰਾਵੀ 'ਚ ਕੱਦ ਨਹੀਂ ਆ, ਨੀਲੀ ਰਾਵੀ 'ਚ ਵੇਲ ਹੁੰਦੀ ਆ ਅਸਲੀ ਮੈਂਹ ਦੀ।
ਤੇ ਵੇਖੋ ਲੇਵੇ ਵਾਲੀ ਤੇ ਇਸ ਲਈ ਤੇ ਕਮਾਲ ਹੀ, ਇਹੋ ਜਿਹੀਆਂ ਮੱਝਾਂ ਜੀ ਆਦੀਆਂ ਯੂਟਿਊਬ ਤੇ ਪਾਕਿਸਤਾਨ 'ਚ ਵੇਖਣ ਨੂੰ ਮਿਲਦੀਆਂ। ਕਿਉਂ ਬਾਬਾ ਜੀ?
ਨਾਲੇ ਵੇਖੋ, ਬਹੁਤੇ ਕੱਦ ਦੇ ਸਾਹਮਣੇ ਥੋੜਾ ਬਹਿਣਾ ਕਿਸੇ ਨੇ।
ਠੀਕ, ਸਹੀ ਗੱਲ ਜੀ।
ਜੁਗਤ ਵੇਖਣੀ ਆ।
ਪਾਕਿਸਤਾਨ ਮਿਲਦੀਆਂ ਤੇ ਜਾਂ ਮਾਣੇ ਦੇ ਘਰ ਮਿਲਦੀਆਂ।
ਸਹੀ ਗੱਲ ਜੀ।
ਵੇਖੋ।
ਤਿਲਾਂ ਵਾਲੀ ਬੂਰੀ ਆ, ਕੋਈ ਇਹਦੇ ਵਿੱਚ ਕਸਰ ਨਹੀਂ, ਐਵੇਂ ਕੋਈ ਜਾਣ ਕੇ ਕਹੇ ਵੱਖਰੀ ਗੱਲ ਆ।
ਸਹੀ ਗੱਲ ਏ, ਅੱਜ ਵੀ ਕਿਸੇ ਪੱਖੋਂ ਨਹੀਂ ਰਹਿ ਗਈ।
ਹਾਂ, ਹਾਂ।
ਤਾਂ ਅੱਜ ਕੋਈ ਵੀਰ ਕਹਿ ਵੀ ਨਹੀਂ ਸਕਦਾ ਵੀ ਇਹਨੂੰ ਅੱਜ ਟਾਈਮ ਲਾਇਆ, ਤਿੰਨ ਟਾਈਮ ਲੱਗੇ, ਚਾਰ ਟਾਈਮ ਲੱਗੇ ਆ।
3 ਵਜੇ ਦੀ ਸੂਈ ਆ ਵੀਰ, ਹੋਰ
ਤੇ ਬਿਲਕੁਲ ਤਾਜ਼ੀ ਸੂਈ।
ਦਿਨਾਂ ਦੀ ਕਹਿ ਦੇਣਾ ਸੀ ਮੈਂ ਰਾਤ ਦੀ ਨਹੀਂ ਚੋਈ।
ਤੁਹਾਡੇ ਸਾਹਮਣੇ ਸਬੂਤ ਆ ਵੀ ਇਹ ਕਿੰਨੇ ਕਹਿਣਾ ਰਾਤ ਹੀ ਨਹੀਂ ਸੂਈ, ਉਹ ਨਹੀਂ ਕਰਨੇ, ਉਹ ਜਿਹੜੇ ਨਿਆਣ ਬੰਦੇ ਆ ਬੇਸਮਝ, ਉਹ ਗੱਲਾਂ ਕਰਦੇ ਇਹੋ ਜਿਹੀਆਂ। ਤੇ ਤਾਜ਼ੀ ਸੂਈ ਝੋਟੀ
ਅਸਲ ਚੀਜ਼ ਆ ਵੀਰ, ਕੋਈ ਕੁਆਲਿਟੀ ਵਾਲੀ, ਜਿਹੜੇ ਵੀਰ ਭਰਾ ਨੇ ਖੜਨੀ ਆ ਨਾ ਮੈਂਹ, ਉਹਦੇ ਨਾਲ ਵੀ ਵੀਡੀਓ ਵੱਖ ਬਣਾਵਾਂਗੇ, ਜਿਹੜਾ ਵੀਰ ਭਰਾ ਲੈ ਲਊਗਾ।
ਤੇ ਜੋ ਆ ਮਹੀਂ ਦੇ ਪਿਆ ਹਾਰ ਸ਼ਿੰਗਾਰ ਸਾਰਾ ਉਹਦੇ ਘਰੇ ਹੀ ਜਾਊਗਾ। ਜੋ ਹੈਗਾ। ਘੁਮਾ ਦਿਓ, ਦੋ ਦਿਨ ਘੁਮਾ ਦਿਓ, ਘੁਮਾ ਦਿਓ। ਉਵੇਂ ਫੜੋ ਜੇ ਬੱਚੇ ਵਾਲੇ ਫੜੋ।
ਇੱਕ ਨਾਲ ਹੀ ਹੋਣੀ ਆ।
ਵੇਖੋ ਜੀ, ਪੂਰੀ ਸਿਰਾ ਗੱਲਬਾਤ। ਲਿਆਓ ਬਾਈ ਜੀ, ਅੰਦਰ ਲਿਆਓ। ਖੜੋ ਬਾਈ ਜੀ, ਹੁਣ ਖੜੋ, ਫੇਰ ਖੜੋ, ਪਰਲੀ ਸਾਈਡ ਖੜੋ।
ਪੈਸੇ ਵੀਰ ਕਹਿੰਦੇ ਪੈਸੇ, ਇਹੋ ਜਿਹੀ ਮੈਂਹ।
ਐ ਜਾਂ ਪੈਸੇ ਲਾ ਕੇ ਆਉਂਦੀਆਂ ਆ, ਸਟੇਟਸ ਲਾ ਕੇ ਪੈਸੇ ਨਹੀਂ, ਐ ਚੀਜ਼ਾਂ ਨਹੀਂ ਹੁੰਦੀਆਂ ਵੀ ਸਟੇਟਸ ਲਾਤਾ ਆ ਤੇ ਚੀਜ਼ਾਂ ਆ ਗਈਆਂ।
ਚੰਗੀ ਜ਼ਬਰ ਆ ਵੀਰ, ਜਿਹੜੀ ਗੱਲ ਆ ਮਹੀਂ, ਜਿਹੜਾ ਵੀ ਕੋਈ ਵੀਰ ਭਰਾ ਲੈ ਜਾਊਗਾ ਨਾ, ਇੱਕ ਨਾ ਕਹਿ ਦਿੰਦੇ ਆ ਵੀ ਫਲਾਣੇ ਬੰਦੇ ਦਾ ਖੁਰਲੀ ਦਾ ਨਾਂ, ਉਹ ਨਾਂ ਲਿਖ ਦਊਗਾ।
ਅਸੀਂ ਕਿਸੇ ਦੇ ਬਾਰੇ ਮਾੜੀ ਗੱਲ ਕਰਦੇ ਨਾ ਸਾਡੇ ਬਾਰੇ ਕਰਿਆ ਕਰੇ, ਸਿੱਧੀ ਜਿਹੜੀ ਗੱਲ ਆ। ਤੇ ਜੇ ਕਿਸੇ ਨੇ ਕਰਨੀ ਤੇ ਹਿੱਕ ਠੋਕ ਕੇ ਫਿਰ ਕਰੇ।
ਪੂਰੀ ਜ਼ਬਰ ਆ, ਅਸਲ ਚੀਜ਼ ਆ। ਜਿੰਨੀ ਕੁ ਵੀਰ ਇਹਦੇ ਬਾਰੇ ਸਾਨੂੰ ਨੌਲੇਜ ਸੀ ਨਾ, ਹਾਂਜੀ, ਤੇ ਅਸੀਂ ਆਪਣੇ ਦਮ ਨਾਲ ਲਿਆਂਦੀ ਆ।
ਦਮ ਨਾਲ ਆਂਦੀ।
ਦਮ ਨਾਲ ਆਂਦੀ ਆ।
ਸਹੀ ਗੱਲ ਐ, ਪੈਸੇ ਖਰਚ ਕੇ ਆਂਦੀ, ਕੋਈ ਫ੍ਰੀ ਤੇ ਕਿਸੇ ਨੇ ਦੇਣੀ ਦੇਣੀ, ਫ੍ਰੀ ਤੇ ਕੋਈ ਪੈਰਾਂ ਦੀ ਝਾਂਜਰ ਨਹੀਂ ਦਿੰਦਾ, ਉਹ ਵੀ ਪੈਸਿਆਂ ਦੀ ਮਿਲਣੀ ਆ।
ਬਿਲਕੁਲ ਵੀਰ।
ਕਿਉਂ ਬਾਬਾ ਜੀ?
ਅਸੀਂ ਤੇ ਇਹ ਵਾਹਿਗੁਰੂ ਅਗਾੜੀ ਅਰਦਾਸ ਕਰਨੇ ਆ ਵੀ ਮੱਝ ਕਿਸੇ ਚੰਗੇ ਮਾਲ ਭੈਣ ਭਰਾ ਸੇਵਾ ਵਾਲੇ ਥਾਂ ਸਾਵੇ, ਕਿਤੇ ਮਹੀਂ ਆ ਨਾ, ਉਦਾਂ ਦਾ ਕੋਈ ਇਹਨੂੰ ਚੁਆਈ ਨੂੰ ਰੱਖਣਾ।
ਵਾਹਿਗੁਰੂ ਨੇ ਸੇਵਾ ਵਾਲਾ ਪਰਿਵਾਰ ਮਿਲੇ ਤੇ ਸੇਵਾ ਵਾਲੇ ਪਰਿਵਾਰ ਚ ਆਈ ਆ ਤੇ ਪੈਸੇ ਲਾ ਕੇ ਵਾਹਿਗੁਰੂ ਨੂੰ ਦਿੱਤੀ ਤੇ ਪੈਸੇ ਲਾ ਕੇ ਜਾਣੀ ਆ। ਤੇ ਵਾਹਿਗੁਰੂ ਚੀਜ਼ਾਂ ਇਹੋ ਜਿਹੀਆਂ ਦਿੰਦਾ ਆ।
ਭਰਾ ਲੈ ਗਿਆ।
ਕਰਮਾਂ ਨਾਲ ਚੀਜ਼ਾਂ ਮਿਲਦੀਆਂ, ਪਰਮਾਤਮਾ ਆਪ ਆਇਆ, ਮੈਂ ਕਿਹਾ ਸੱਚੀ ਨੀਤ ਨਾਲ ਮਿਲਦੀਆਂ ਆ, ਵੀ ਮਾੜੀ ਨੀਤ ਨਾਲ ਨਹੀਂ ਮਿਲਦੀਆਂ।
ਵੀਰ, ਇਹ ਆਪੋ ਆਪਣੀ ਸਮਝ ਆ, ਸਾਰਿਆਂ ਕੋਲ ਵੀਡੀਓ ਗਈ।
ਹਾਂਜੀ, ਸਹੀ ਗੱਲ ਜੀ।
ਪਰ ਹੌਸਲਾ ਕਿਸੇ ਕਿਸੇ ਦਾ ਪੈਂਦਾ।
ਸਹੀ ਗੱਲ ਐ, ਵਧੀਆ ਚੀਜ਼ ਬਾਈ ਨੇ ਖਰੀਦੀ ਅੱਜ, ਪੂਰੀ ਮੰਨੀ
ਲੈ ਆਓ ਵੀਰ, ਉੱਤੇ ਲਿਆ ਕੇ ਉੱਤੋਂ ਮੈਂਹ ਦਾ ਚੁਗਾਠਾ।
ਲਾ ਲਓ, ਇੱਕ ਨਾ ਘੁਮਾਓ, ਇੱਕ ਨਾ ਫੇਰ ਘੁਮਾਓ ਉਧਰ।
ਤੋਰ ਦੇ ਇੱਕ ਨਾ ਮੈਂਹ ਨੂੰ।
ਹਾਂਜੀ। ਲੈ ਆਓ ਭਾਜੀ, ਲੈ ਆਓ ਉਧਰ, ਲੈ ਆਓ, ਚਿੱਕੜ ਘੁਮਾ ਦਿਓ ਫੇਰ, ਸੁੱਕੇ ਸੁੱਕੇ ਲਾ ਦਿਓ, ਲੈ ਆਓ। ਫੇਰ ਘੁਮਾ ਦੇਣੇ ਇੱਕ ਵਾਰ। ਬਹੁਤ ਸ਼ਾਨਦਾਰ ਚੀਜ਼ ਹੈ ਬਾਈ ਜੀ ਅੱਜ।
ਪੂਰੀ ਜ਼ਬਰ ਆ ਵੀਰ, ਆਲੇ ਦੁਆਲਿਓਂ ਪਿੱਠ ਪੁੜਾ ਤੇ ਫਿਰ ਬੰਬੀ ਆ ਕੇ ਆਉਂਦੀ ਆ। ਆਵੇ ਕਹਿੰਦੇ ਇੱਕ ਗਿੱਠ ਦਾ, ਡੇਢ ਗਿੱਠ ਦਾ ਫਾਸਲਾ ਥਣ ਲੱਗਾ।
ਸਹੀ ਗੱਲ, ਸਹੀ।
ਮਹੀਂ ਮਿਲਣੀ ਦੇਖੋ ਵੀਰ ਭਰਾ ਨੂੰ ਜਿਹੜੇ ਨੂੰ ਮਿਲਣੀ ਆ, ਪਰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ।
ਦੱਬ ਕੇ ਕਮੈਂਟ ਪਾ ਕੇ ਮਾਰਿਓ ਜੇ ਮੱਝ ਬਾਰੇ ਵੀ ਚੀਜ਼ ਖਰੀਦ ਕੇ ਆਂਦੀ ਏ। ਤਾਜ਼ਾ ਰਿਕਾਰਡ ਪਾਉਂਦੇ ਬਾਬਾ ਜੀ ਹੋਣਾਂ ਨੇ।
ਪੂਰਾ ਚੁਗਾਠਾ ਚੁਗੂਠਾ ਵੀਰ, ਸਾਰੀ ਹਰ ਇੱਕ ਚੀਜ਼ ਪੂਰੀ ਵਿਖਾਵਾਂਗੇ। ਪੂਰਾ ਮੈਂਹ ਰਾਜੀ ਆ, ਚਮੜੀ ਬੜੀ ਬਰੀਕ ਆ, ਪਤਲੀ ਦੁੱਧ ਵਾਲੀ ਚਮੜੀ ਆ ਮੈਂਹ ਦੀ।
ਕਰ ਦੋ ਲਗਾ ਦੀ।
ਪੂਰੀ ਕੁਆਲਿਟੀ ਵਾਲੀ।
ਠੀਕ ਹੈ ਬਾਈ ਜੀ।
ਇੱਕ ਵੀਰ ਜੀ ਅਸਲ ਨਿਸ਼ਾਨੀ ਆਹ ਹੁੰਦੀ ਕਿਤੇ ਥਣਾਂ 'ਚ ਆਹ ਹਵਾਨੇ ਦੇ ਡੱਬ ਹੋਵੇ ਨਾ, ਇਹ ਹਮੇਸ਼ਾ ਹੀ ਮਹੀਂ ਦੁੱਧੋਂ ਵੱਧ ਦਊਗੀ। ਅਸਲ ਪਿਓਰ ਟੀਕੇ ਦੀ ਇਹ ਨਿਸ਼ਾਨੀ ਇਹ ਹੁੰਦੀ ਹੈ।
ਠੀਕ ਹੈ ਬਾਈ।
ਹਾਂਜੀ।
ਅਸਲ ਨੀਲੀ ਪੂਰੀ ਆ।
ਤੇ ਸਾਰੇ ਬੰਨੇ ਨਿਸ਼ਾਨ ਹੈਗੇ ਆ, ਪ੍ਰੋਪਰ ਨਿਸ਼ਾਨ ਹੈ ਸਾਰੇ ਬੰਨੇ ਵੀ, ਪਰਖ ਕਰਕੇ ਤੇ ਕੋਈ ਕੱਢ ਨਹੀਂ ਸਕਦਾ ਕਿਸੇ ਬੰਨੇ ਵੀ।
ਜਿਹੜਾ ਮਰਜ਼ੀ ਵੀਰ ਭਰਾ ਪਰਖ ਕਰਕੇ ਮੈਂਹ ਲੈ
ਤੇ ਵਧੀਆ, ਬਾਕੀ ਸੇਵਾ ਵਾਲਾ, ਦੁੱਧ ਵਾਲਾ ਵੀਰ ਵੀ ਜਿਹੜਾ ਵਧੀਆ ਬੰਦਾ ਆ, ਸਿਆਣਾ, ਉਹਨੇ ਖੜਨੀ ਏ, ਹਨਾ ਬਾਬਾ ਜੀ?
ਹਾਂਜੀ, ਪਰਖ ਵਾਲੇ ਨੇ ਲੈਣੀ ਵੀਰ ਜੀ।
ਵੀ ਐ ਮਾੜੀ ਸੇਵਾ ਵੀ ਚੰਗੀ ਚਾਹੀਦੀ ਆ, ਚੰਗੇ ਥਾਂ 'ਚ ਰਵੇ। ਹੁਣ ਥੱਲੇ ਮੈਟ ਵੀ ਪਿਆ ਆ ਤੇ ਤੂੜੀ ਵੀ ਸੁੱਟੀ ਆ ਵੀ ਇਹਦੇ ਚੱਡੇ ਹਵਾਨੇ ਨੂੰ ਕੋਈ ਗੱਲ ਨਾ ਹੋਵੇ।
3 ਵਜੇ ਮਹੀਂ ਸੂਈ ਸੀ। ਹਾਂਜੀ। 3 ਵਜੇ ਮਹੀਂ ਸੂਈ ਤੇ 3 ਘੰਟੇ ਦੇ ਵਿੱਚ 6 ਵਜੇ ਮੈਂਹ ਦੀ ਜੇਰ ਪਵਾਤੀ।
ਠੀਕ ਜੀ।
ਐ ਪ੍ਰੋਪਰ।
ਹੁਣ ਮੰਜੀ ਪੂਰੀ ਵਧੀਆ ਸਹੀ ਸਲਾਮਤ, ਮਾਲਕ ਕਿਰਪਾ ਆ।
ਇਹ ਕਿੰਨੇ ਪੂਰੀ ਦੋ ਮੱਝਾਂ ਲੈਣੀਆਂ ਨਾ, ਇੱਕ ਹੀ ਰੱਖ ਲੈ।
ਇੱਕ ਹੀ ਰੱਖ।
ਮਨੋਂ ਤਨੋਂ ਹੋ ਕੇ ਸੇਵਾ ਕਰੇ, ਕਿਸ ਤਰ੍ਹਾਂ ਇਹਨੂੰ ਰਜਾਊਗਾ, ਇਹ ਵੀ ਟੱਬਰ ਹੀ ਰਜਾ ਦੂਗੀ।
ਟੱਬਰ ਰਜਾ ਦੂਗੀ। ਸਹੀ ਗੱਲ, ਸਹੀ ਗੱਲ ਹੈ।
ਇਸ ਤਰ੍ਹਾਂ ਦੀ ਮਹੀਂ।
ਲਾਗੇ ਚਾਗੇ 10 ਪਿੰਡਾਂ 'ਚ ਐਡੀ ਮਹੀਂ ਨਹੀਂ ਹੋਣੀ।
ਨਹੀਂ ਹੋਣੀ ਬਾਈ ਜੀ।
ਨਹੀਂ ਹੈਗੀ ਵੀਰ।
ਕਿਉਂਕਿ ਸਾਡੇ ਏਰੀਆ ਨਹੀਂ ਹੈਗੀ। ਚਲੋ ਬੜੀਆਂ ਲੋਕਾਂ ਨੇ ਪਸ਼ੂ ਰੱਖੇ ਆ ਬੜੇ ਬੜੇ ਤਗੜੇ, ਨਹੀਂ ਛੇਤੀ ਇਹੋ ਜਾਨਵਰ ਲੱਭਦਾ।
ਨਹੀਂ ਵੀਰੇ।
ਘਰ ਘਰ ਜਿਹੜੇ ਵੀਰ ਨੇ ਵੇਚੀ, ਉਹਨੇ ਹੀ ਆਪਣੇ ਬਹੁਤ ਸੇਵਾ ਕੀਤੀ, ਸਾਂਭੀ ਸੀ ਕਿਤੇ। ਤੇ ਦੋ ਕੱਟੀਆਂ ਸੀ ਉਹਦੇ ਘਰ ਨੀਲੀ ਬੂਰੀ ਦੀਆਂ ਇਹਦੀਆਂ, ਤੇ ਐਰਕਾਂ ਝੋਟੇ ਕੋਲ ਬਣਾਈ, ਉਹਨੇ ਪਿੱਛੋਂ ਖਰੀਦੀ ਸੀ ਪਹਿਲਾਂ, ਉਹਨੇ ਤੋਕੜ ਗੱਭਣ ਆਂਦੀ।
ਤੇ ਜ਼ਿਆਦਾ ਜਾਨਵਰ ਚੰਗਾ ਜਿਹੜੀ ਗੱਲ ਆ, ਮਹੀਂ ਜਿਹੜਾ ਵੀਰ ਭਰਾ ਲਊਗਾ ਨਾ, ਮਾਣ ਤਾਣ ਉਹਦਾ ਵੀਰ ਫੁੱਲ ਹੋਊਗਾ, ਪਰ ਰੇਟ ਇਹਦਾ ਮੈਂ ਤਾਂ ਫੋਨ ਤੇ ਹੋਊ।
ਪਹਿਲਾਂ ਫੌਜੀ ਵੀਰ ਕੋਲ ਹੀ ਹੈ। ਫੋਨ ਤੇ ਹੋਊਗਾ, ਠੀਕ ਹੈ ਬਾਈ ਜੀ।
ਤੇ ਜਿਹੜਾ ਵੀਰ ਭਰਾ ਲਊਗਾ ਨਾ।
ਮਹੀਂ ਦੇ ਦਿੱਤੀ ਨਾ ਮਾਣੇ ਨੂੰ। ਹਾਂਜੀ। ਆਂਹਦਾ ਮੈਨੂੰ ਮਾਣ ਹੀ ਮਾਣਿਆ ਤੇਰੇ ਤੇ ਵੀ ਤੂੰ ਮਹੀਂ ਲੈ ਜਾਣੀ, ਪਰ ਤੂੰ ਲੈ ਕੇ ਵਿਖਾਈ ਹੈ।
ਠੀਕ ਜੀ। ਆਹੋ। ਤੇ ਫੋਨ ਸਾਰੇ ਵੀਰਾਂ ਭਰਾਵਾਂ ਨੇ ਕੀਤੇ। ਹਾਂਜੀ, ਹਾਂਜੀ। ਠੀਕ ਜੀ।
ਅਸੀਂ ਵੀਰ ਗੱਲ ਨਹੀਂ ਕੀਤੀ, ਅਸੀਂ ਆ ਵੀ ਇੱਕ ਗੱਲ ਸੱਚਾਈ ਦੱਸਦੇ, ਕਿੰਨੇ ਕਿੰਨੇ ਲਾਏ ਤੇ ਕਿੰਨੇ ਕਿੰਨੇ ਲਾਏ। ਹਾਂ। ਹੁਣ ਸਹੀ ਸਹੀ ਦੱਸੇ ਵੀ ਇੰਨੇ ਇੰਨੇ ਪੈਸੇ ਲੱਗੇ ਆ। ਠੀਕ। ਤੇ ਮੈਂ ਕਿਹਾ ਸਾਡੀ ਇੰਨੇ ਦੀ ਹੋ ਗਈ ਆ, ਘੱਲ ਦੇ ਲਾ ਦੇ।
ਠੀਕ।
ਝੰਡਾ ਗਏ ਉੱਥੇ।
ਸਹੀ ਗੱਲ ਜੀ, ਚਲੋ ਵੀ ਚਲੋ ਆਪਣੀ ਸੋਚ ਹੁੰਦੀ, ਉਹਨਾਂ ਦੀ ਸੋਚ ਇਹੀ, ਉਹਨਾਂ ਨੇ ਆਪਣੀ ਸਮਝ ਨਾਲ ਲਾ ਤਾ, ਤੁਸੀਂ ਆਪਣੀ ਸਮਝ ਨਾਲ ਲਾ ਕੇ, ਠੀਕ ਹੈ ਨਾ?
ਅਸੀਂ 11 12 ਬਸ ਮਹੀਂ ਲੈ ਕੇ ਨਾ ਕੱਲ ਇਹੋ
ਤੁਸੀਂ ਸਮਝ ਨਾਲ ਲਾਏ ਆ, ਜਿਹੜੇ ਮਗਰ ਥੋੜੀ ਲੋਕਾਂ ਨੂੰ ਆਂਹਦੇ ਆ ਵੀ ਇੰਨੇ ਦੀ ਕਰਤਾ, ਉਹ ਕਰਤਾ, ਉਹ ਗੱਲ ਗਲਤ ਆ। ਉਹਦੇ ਵਾਸਤੇ ਅਸੀਂ ਕਿਹਾ ਆ।
ਵੀਰ ਕਹਿੰਦੇ ਵੀ ਮਹੀਂ ਇਹਨੇ ਸਸਤੀ ਲਈ, ਉਹਨੇ ਲਈ ਆ।
ਹਾਂ, ਸਸਤੀ 60 65 ਦੀ ਆ ਨਹੀਂ ਗਈ।
ਜੇ ਉੱਥੇ ਸਸਤੀ ਸੀ ਤੇ ਵੀਰ ਆਪ ਕਿਉਂ ਨਹੀਂ ਲਈ?
ਆਪ ਕਿਉਂ ਨਹੀਂ ਲਈ? ਬਿਲਕੁਲ ਗੱਲ ਸਹੀ ਹੈ।
ਗੱਲ ਆ ਵੀ ਘਰ ਵਾਲੇ ਨੇ ਵੀ ਆਪਣਾ ਉਹਨੇ ਪੂਰਾ ਜ਼ੋਰ ਲਵਾਇਆ ਆ ਤੇ ਅਗਾੜੀ ਨਫਾ ਆ ਆਪਣਾ ਕਿਸਮਤ ਦਾ।
ਇਹ ਸਰੀਰ ਡੋਲੇ ਨਹੀਂ ਕੰਮ ਆਉਂਦੇ, ਉਹ ਤੇ ਜਿਗਰਾ ਕੰਮ ਚੱਲਦਾ ਆ। ਗੱਲ ਕਰੀ ਕਿਉਂ ਬਾਬਾ ਜੀ?
ਗਾੜੀ ਆ ਗਈ ਵੀਰ ਨੀਲੀ ਰਾਵੀ ਦੀ
ਠੀਕ ਜੀ। ਆ ਵੱਡੀ ਮੈਂਹ ਬੂਰੀ, ਅੱਜ ਲਾਈਕ, ਕਮੈਂਟ, ਸ਼ੇਅਰ ਇਹਦੇ ਨਾਂ ਦੇ ਜੀ। ਠੀਕ ਹੈ ਬਾਈ ਜੀ।
ਗਾੜੀ ਆ ਗਈ ਨੀਲੀ ਰਾਵੀ ਦੀ ਝੋਟੀ।
ਠੀਕ, ਤੇ ਆ ਵੀ ਝੋਟੀ ਵਧੀਆ, ਪੂਰੀ ਸੋਹਣੀ ਆ, ਲੇਵਾ ਲੂਵਾ ਵਧੀਆ ਲਈ ਫਿਰਦੀ ਆ, ਤੇ ਵਧੀਆ ਝੋਟੀ ਹੈ ਜੀ। ਖੋਲੋ ਬਾਈ ਜੀ।
ਇਹ ਦੂਜਾ ਸੂਆ ਵੀ ਸੂਈ ਆ।
ਹਾਂਜੀ।
ਦੂਜਾ ਸੂਆ ਸੂਈ ਆ, ਇਹਦੇ ਮਗਰ ਕੱਟਾ ਤੇ ਥੱਬਾ ਹੀ ਬੱਧਾ ਵੀਰ ਥੱਲੇ।
ਠੀਕ ਹੈ ਬਾਈ।
ਇਹ ਆਪਣੇ ਰੋਡ ਖੈਰੇ ਤੋਂ ਕਰਨ ਵੀਰ ਨੇ ਆਪਣੇ ਪਿੰਡੋਂ ਘਲਾਈ ਹੈ ਲੈ ਕੇ।
ਠੀਕ ਜੀ।
ਨੀਲੀ ਰਾਵੀ ਦੀ।
ਠੀਕ ਹੈ ਬਾਈ ਜੀ।
ਹਾਂਜੀ। ਇਹ ਵੀ ਕੋਈ ਆਪ ਅੰਦਾਜ਼ਾ ਲਾ ਲੇ ਇਹ ਕਿੰਨਾ ਦੁੱਧ ਪਾਉਣ ਵਾਲੀ ਆ। ਹਾਂਜੀ। ਜਿਹੜੀ ਗੱਲ ਤੇ ਐਡੀ ਠੰਡੀ ਮਹੀਂ ਆ, ਇੱਥੇ ਖਿਲਾਰ ਦੇ, ਐਦਾਂ ਭਾਵੇਂ ਥੱਲੇ ਬਹਿ ਜਾ।
ਖਿਲਾਰੋ ਬਾਈ।
ਗੱਭਣ ਵੀਰ, ਗੱਭਣ ਮਹੀਂ ਤਾਂ ਟੇਕਣੀ।
ਵੇਖੋ ਜੀ।
ਠੰਡੀ ਇੰਨੀ। ਤੇ ਫੇਰ ਇਹਦੀ ਇੱਕ ਹੋਰ ਖੂਬੀ ਆ, 10ਵੇਂ ਮਹੀਨੇ ਦੇ ਵਿੱਚ ਜਾ ਕੇ, ਜੋ 10ਵਾਂ ਮਹੀਨਾ ਲੱਗ ਗਿਆ ਸੀ, ਹਾਂਜੀ, ਉਦੋਂ ਵੀ ਇਹਨੇ 10 ਦਿਨ ਦੁੱਧ ਦਿੱਤਾ।
ਠੀਕ ਹੈ ਬਾਈ।
20 ਦਿਨ ਮਹੀਂ ਆਪ ਛੱਡੀ ਆ।
ਠੀਕ ਹੈ।
ਇਸ ਤਰ੍ਹਾਂ ਦੀ ਮਹੀਂ ਆ।
ਕਰੇ ਮੂੰਹ ਵਾਲਾ। ਬਹੁਤ ਸੋਹਣੀ ਝੋਟੀ ਹੈ ਜੀ, ਵਧੀਆ ਜਾਨਵਰ ਆ।
ਪਰ ਟੋਪੋ ਟੋਪ ਆ।
ਵਧੀਆ ਬਾਈ ਜੀ, ਭਾਵੇਂ ਇੱਕ ਲਿਆਓ, ਦੋ ਲਿਆਓ, ਚੰਗਾ ਲਿਆਓ।
ਹਾਂਜੀ, ਹਾਂਜੀ।
ਹਨਾ?
ਬਿਲਕੁਲ, ਬਿਲਕੁਲ।
ਤੇ ਵਧੀਆ ਪਸ਼ੂ ਬਾਈ ਲੈ ਕੇ ਆਇਆ, ਉਹ ਵੀ ਦੂਜੀ ਮਹੀਂ 10 ਮਹੀਆਂ ਬਰਾਬਰ ਆ।
ਉਹ ਵੀਰ ਕੋਈ ਇੱਕ ਜਾਨਵਰ ਆ।
ਤੇ ਵਧੀਆ ਬਾਈ ਲੈ ਗਿਆ ਤੇ ਬਾਈ ਨੇ ਪੁੱਛਿਆ ਰੇਟ। ਬਾਈ, ਕੀ ਰੇਟ ਇਹਦਾ?
ਰੇਟ ਵੀਰ ਜੀ ਬਿਲਕੁਲ ਦੇਣ ਲੈਣ। ਹਾਂਜੀ। ਝੋਟੀ ਦੇ ਸਮੇਂ ਦੇ ਹਿਸਾਬ ਨਾਲ ਹੈਗੀ ਆ 1.25 ਲੱਖ ਦੀ। ਹਾਂਜੀ। ਪਰ ਇੱਕ 10 ਦੀ ਦੇ ਦਾਂਗੇ।
ਇੱਕ 10 ਦੀ?
ਦੋ ਸੌ।
ਠੀਕ ਹੈ ਵਾ।
ਇੱਕ ਪੰਜ ਦੀ।
ਇੱਕ ਪੰਜ ਦੀ ਦੇ।
ਚਲੋ ਜੀ, ਭੋਲੂ ਦਾ ਮਾਣ ਕਰਤਾ ਜੇ ਭੋਲੂ। ਅੱਜ ਭੋਲੂ ਭੋਲੂ ਹੋ ਗਈ ਆ। ਬਾਈ ਕਹਿੰਦਾ ਪੰਜ ਹੀ ਡਾ ਦਾਂਗੇ ਜੀ।
ਇੱਕ ਪੰਜ ਦੀ ਦੇ ਦਾਂਗੇ, ਪਰ ਜਿਹੜਾ ਝੋਟੀ 13-14 ਕਿਲੋ ਆਰਾਮ ਨਾਲ ਕੱਢਣ ਵਾਲੀ ਜਿਹੜੀ ਠੰਡੀ ਧੀਰੀ ਤੇ ਸਾਫ ਸੁਥਰੀ।
ਤੇ ਪੰਜ ਹੀ ਡਾ ਦਾਂਗੇ, ਵਧੀਆ। ਬਹੁਤ ਸੋਹਣੀ ਤੇ ਵਧੀਆ ਨਗੀਨਾ ਆਂਦਾ ਬਾਈ ਨੇ ਤੇ ਵਧੀਆ। ਤੇ ਬਹੁਤ ਸੋਹਣੀ ਤੇ ਇੱਕ ਪੰਜ ਦੀ ਬਾਈ ਕਹਿੰਦਾ ਹਾਂ ਨਾ ਹੀ ਦੇ ਦਾਂਗੇ। ਤੇ ਬਹੁਤ ਸੋਹਣੀ ਝੋਟੀ ਇਹ ਵੀ।
ਦੋਵੇਂ ਜਾਨਵਰ ਵੀਰ ਟੌਪ।
ਬੱਚਾ ਕਿਹਦੇ ਦਾ? ਬੱਚਾ ਕਿਹੜਾ
ਕਿਹੜਾ? ਉਹ ਕੱਟਾ ਜੀ। ਹੈ ਬਾਈ?
ਆ ਇਹ ਬੱਚਾ। ਠਾ ਦੇ ਮਾੜਾ ਜਿਹਾ ਮਾੜਾ।
ਅਰੇ ਓਏ। ਉੱਠ ਉੱਠ।
ਵੇਖ ਲਓ ਜੀ। ਬਿਲਕੁਲ। ਨਾੜੂ ਨੂੜੂ ਨਾਲ ਜੇ ਵੇਖ ਲਓ ਤਾਂ ਕੇ ਠਾ ਦਿਓ, ਚੈੱਕ ਕਰਾਉਣਾ ਜ਼ਰੂਰੀ ਹੈ।
ਬਿਲਕੁਲ ਵੀਰ, ਬੱਚੇ ਵਿਖਾਉਣੇ ਜ਼ਿਆਦਾ ਜ਼ਰੂਰੀ।
ਬੱਚੇ ਜ਼ਰੂਰੀ ਹੈ, ਠੀਕ ਹੈ। ਤੇ ਤਾਜ਼ੀਆਂ ਮੱਝਾਂ ਬਾਈ ਕੋਲ ਅੱਜ ਸੂਈਆਂ ਆ ਤੇ ਵਧੀਆ ਨੀਲੀ ਦੀਆਂ, ਤੇ ਨੀਲੀ ਦਾ ਕੰਮ ਚੱਲੂਗਾ ਰਾਤ ਦਿਨ ਹੀ।
ਮੈਂ ਨਾ
ਤੇ ਵਧੀਆ ਬ੍ਰਾਂਡ ਪੀਸ ਆਉਂਦੇ। ਕਿਉਂ ਬਾਬਾ ਜੀ?
ਹਾਂਜੀ, ਹਾਂਜੀ।
ਕੁਆਲਿਟੀ ਵਾਲੇ ਜਾਨਵਰ ਲਿਆਵਾਂਗੇ ਵੀਰ।
ਜੀ, ਸਾਡੇ ਪੰਜਾਬ ਦੇ ਬੜੇ ਵੀਰ ਪੈਸੇ ਖਰਚਣ ਵਾਲੇ ਆ, ਪੈਸੇ ਖਰਚ ਲੈਂਦੇ ਪਰ ਉਹ ਕਰੋ ਬੰਦੇ ਰੱਖੇ ਹੁੰਦੇ ਆ ਨਾ, ਹਾਂਜੀ।
ਪੈਸੇ ਖਰਚਦੇ ਆ ਵੀ।
ਉਹਨਾਂ ਕੋਲ ਸੇਵਾ ਨਹੀਂ ਹੁੰਦੀ। ਆਪ ਗੱਡੀ 'ਚ ਬਹਿ ਕੇ ਸੈਰ ਮੇਲਾ ਕਰਨ ਚੱਲ ਜਾਂਦੇ ਤੇ ਬਾਹਰ ਜਾਂਦੇ ਵੀ ਦੁੱਧ ਨਹੀਂ ਮੱਝ ਆਪ ਹੀ ਬੰਦਾ ਖਿਆਲ ਰੱਖੇ।
ਦੁੱਧ ਨਹੀਂ ਦਿੰਦੇ। ਤੇ ਆਪ ਘਰ ਨਿੱਕੀਆਂ ਨਿੱਕੀਆਂ ਵੱਛੀਆਂ ਕੱਟੀਆਂ ਕਹਿੰਦੇ ਸਾਡੀਆਂ ਵਿੱਚ ਪਾਲ ਦੋ, ਬੰਦਾ ਹੁਣ ਕਿਹੜਾ ਪਾਲੇ?
ਆਪ ਹੀ ਖਿਆਲ ਤੇ ਸੇਵਾ ਮਾਲ ਦੀ ਕਰਾਵੇ, ਦੁੱਧ ਫੇਰ ਚੋਏ।
ਸਿੱਧੀ ਜਿਹੜੀ ਗੱਲ
ਪਤਾ ਗੱਲ ਕੀ ਵੀਰ, ਸੇਵਾ ਕਰਨੀ ਪੈਂਦੀ ਮਾਲ ਦੀ, ਜੇ ਸੇਵਾ ਕਰਾਂਗੇ ਤੇ ਫੇਰ ਦੁੱਧ ਦਿੰਦੀਆਂ ਆ।
ਹਾਂਜੀ।
ਤੇ ਹੁਣ ਉਹ ਵੀ ਵੀਰ ਭਰਾ ਹੈਗੇ ਜਿਨ੍ਹਾਂ ਸਾਡੇ ਕੋਲ ਮੈਂਹ ਲੈਣੀ ਹੈ।
ਸਹੀ ਗੱਲ ਹੈ, ਉਹ ਵੀ ਜਿਗਰੇ ਵਾਲਾ ਭਰਾ ਹੋਊਗਾ।
ਸਾਡੇ ਕੋਲ ਵੇਚਣ ਵਾਲੇ ਲੈ ਆਂਦੇ ਆ ਮਹੀਂ।
ਵੱਧ ਤੋਂ ਵੱਧ ਚੜ੍ਹਦੇ ਚੜ੍ਹਦਾ ਬਗਾਨਾ ਪੁੱਤ ਬੈਠਾ ਆ ਸੇਵਾ ਵਾਲਾ।
ਚੜ੍ਹਦੇ ਤੋਂ ਚੜ੍ਹਦੇ ਵੀਰ, ਜਿਹੜੀ ਗੱਲ ਆ।
ਮਾਲ ਇਹ ਤੋਂ ਵੱਡੀਆਂ ਰੱਖੀਆਂ ਗਈਆਂ ਨੇ।
ਇਹ ਤੋਂ ਵੱਡੀਆਂ ਵੀ ਹੈਗੀਆਂ।
ਇਹ ਤੋਂ ਵੱਡੀਆਂ ਵੀ ਹੈਗੀਆਂ।
ਹਾਂਜੀ, ਹਾਂਜੀ।
ਇਹ ਬੜੀ ਦੇ ਔਖੇ ਹੋਣਗੀਆਂ।
ਬਿਲਕੁਲ।
ਕਿਉਂ ਬਾਈ ਜੀ?
ਹਾਂਜੀ।
ਵੱਡੀਆਂ ਮੈਂਹਾਂ ਤੇ ਪਰ ਜੋ ਤੁਸੀਂ ਖਰੀਦੀ ਆਪਣੀ ਖਰੀਦ ਤਾਂ ਵਧੀਆ ਸੋਹਣੀ ਹੀਰਾ ਆ।
ਬਿਲਕੁਲ, ਬਿਲਕੁਲ ਵੀਰ।
ਠੀਕ ਹੈ ਨਾ ਬਾਈ ਜੀ? ਵਧੀਆ ਚੀਜ਼।
ਬਾਕੀ ਵੀਰ ਜੀ, ਫ਼ੋਨ ਨੰਬਰ ਆਪਣਾ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੁੰਮ।
ਠੀਕ ਹੈ ਬਾਈ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਓ।
ਹਾਂਜੀ।
ਜੇ ਜਾਨਵਰ ਚੰਗਾ ਲੱਗਾ, ਇਹਦੇ ਨਾਂ ਦੇ ਜ਼ਰੂਰ ਕਮੈਂਟ ਮਾਰ।
ਠੀਕ ਹੈ ਕਮੈਂਟ ਅੱਜ ਬਾਈ ਕਹਿੰਦਾ ਵੀ ਪਸ਼ੂਆਂ ਦੇ ਨਾਂ ਦੇ ਕਮੈਂਟ ਮਾਰਨੇ ਆ। ਤੇ ਵੇਖੋ ਮੈਂ ਇੱਕ ਵਾਰ ਦਰਸ਼ਨ ਪਿੱਛੋਂ ਖਿਲਾਰ ਕੇ ਵਧੀਆ ਕਰਾਉਨੇ ਆ।
ਇਹ ਕਮੈਂਟ ਚੰਗੇ ਵੱਜਣਗੇ, ਅਸੀਂ ਹੋਰ ਚੰਗੇ ਨਿਸ਼ਾਨੇ ਇਹੋ ਜਿਹੇ ਲਿਆ ਲਿਆ।
ਹੋਰ ਝੋਟੀਆਂ ਹੈਗੀਆਂ ਮੋਹਰਾ ਨਸਲ ਦੀਆਂ ਐਰਕਾਂ ਵੱਡੀਆਂ, ਉਹ ਕੱਢ ਕੇ ਲਿਆਉਂਦੇ ਆ।
ਵੀਰ ਕੱਢ ਕੇ ਲਿਆਵਾਂਗੇ ਜਿਹੜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।